ਇੱਕ ਅਜੀਬੋ-ਗਰੀਬ ਹੀ ਘਟਨਾ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਪੂਰੀ ਦੁਨੀਆ ਹੀ ਹੈਰਾਨ ਹੈ। ਦੇਖਣ ਨੂੰ ਇਹ ਮਿਲਿਆ ਹੈ ਕਿ ਉੱਨੀ ਸੌ ਇਕਤਾਲੀ ਦਾ ਅਤੇ ਦੋ ਹਜ਼ਾਰ ਪੱਚੀ ਦਾ ਕੈਲੰਡਰ ਸੇਮ ਹੈ, ਔਰ ਅਗਰ ਇਹ ਕੈਲੰਡਰ ਸੇਮ ਹੈ ਤੇ ਕੀ ਹੋ ਸਕਦਾ ਹੈ ਕਿ ਘਟਨਾਵਾਂ ਵੀ ਸੇਮ ਹੋਣ? ਉੱਨੀ ਸੌ ਉਨਤਾਲੀ ਵਿੱਚ ਸ਼ੁਰੂ ਹੋਇਆ ਦੂਸਰਾ ਵਿਸ਼ਵ ਯੁੱਧ ਉੱਨੀ ਸੌ ਇਕਤਾਲੀ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਖਤਰਨਾਕ ਰੂਪ ਵਿੱਚ ਦੇਖਣ ਨੂੰ ਮਿਲਿਆ ਸੀ, ਜਦੋਂ ਜੰਗ ਦੇ ਵਿੱਚ ਬਹੁਤ ਜ਼ਿਆਦਾ ਲੜਾਈਆਂ ਅਤੇ ਹੱਤਿਆਵਾਂ ਹੋਈਆਂ। ਇਵੇਂ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਪਾਕਿਸਤਾਨ ਦਾ ਯੁੱਧ, ਯੂਕਰੇਨ ਰਸ਼ੀਆ ਦਾ ਯੁੱਧ, ਅਮਰੀਕਾ ਔਰ ਚੀਨ ਦਾ, ਈਰਾਨ ਇਜ਼ਰਾਈਲ ਦਾ ਯੁੱਧ। ਇਸ ਵੀਡੀਓ ਵਿੱਚ ਤੁਹਾਨੂੰ ਅੱਗੇ ਇਸ ਤੋਂ ਵੀ ਵੱਧ ਹੈਰਾਨ ਕਰਨ ਵਾਲੀਆਂ ਘਟਨਾਵਾਂ ਬਾਰੇ ਜਾਣਕਾਰੀ ਮਿਲੇਗੀ, ਪਰ ਸਾਨੂੰ ਉਮੀਦ ਹੈ ਕਿ ਸਮਝਦਾਰ ਔਰ ਜੀਵਨ ਵਿੱਚ ਗਹਿਰਾਈ ਰੱਖਣ ਵਾਲੇ ਵਿਅਕਤੀ ਹੀ ਇਹ ਵੀਡੀਓ ਨੂੰ ਅੰਤ ਤੱਕ ਸੁਣਨਗੇ, ਜਦ ਕਿ ਕਮਲ ਕੌਰ ਭਾਬੀ ਵਰਗੇ ਪੋਸਟਾਂ ਪਾਉਣ ਵਾਲੇ ਲੋਕਾਂ ਦੀਆਂ ਵੀਡੀਓ ਦੇਖਣ ਵਾਲੇ ਲੋਕਾਂ ਦੇ ਲਈ ਉਹਨਾਂ ਨੂੰ ਇਹ ਵੀਡੀਓ ਕੋਈ ਖਾਸ ਪਸੰਦ ਨਹੀਂ ਆਵੇਗੀ, ਕਿਉਂਕਿ ਅਜਿਹੇ ਲੋਕਾਂ ਦੀ ਸੋਚ ਉਨੀ ਕੁ ਹੀ ਹੁੰਦੀ ਹੈ। ਆਓ ਗੱਲ ਕਰਦੇ ਹਾਂ ਉੱਨੀ ਸੌ ਇਕਤਾਲੀ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਜੋ ਕੈਲੰਡਰ ਦੀ ਸਿਮਿਲੈਰਿਟੀ ਹੈ, ਇੱਕੋ ਜਿਹੇ ਕੈਲੰਡਰ ਹਨ, ਉਹਨਾਂ ਦਾ ਕਾਰਨ ਕੀ ਹੈ? ਦੇਖਣ ਵਿੱਚ ਇਹ ਡਰਾਵਣਾ ਜ਼ਰੂਰ ਲੱਗਦਾ ਹੈ, ਪਰ ਸੋਚਣ ਵਾਲੀ ਇਹ ਗੱਲ ਹੈ ਕਿ ਇਤਿਹਾਸ ਆਪਣੇ ਆਪ ਨੂੰ ਦੁਬਾਰਾ ਦੁਹਰਾਉਣ ਦੇ ਲਈ ਸ਼ੁਰੂਆਤ ਕਰ ਚੁੱਕਾ ਹੈ। ਤੁਸੀਂ ਉੱਪਰ ਦੇਖ ਰਹੇ ਹੋ ਸਾਲ ਉੱਨੀ ਸੌ ਇਕਤਾਲੀ ਦਾ ਕੈਲੰਡਰ, ਇੱਕ ਜਨਵਰੀ ਉੱਨੀ ਸੌ ਇਕਤਾਲੀ ਨੂੰ ਦਿਨ ਸੀ ਬੁੱਧਵਾਰ, ਔਰ ਇਸ ਦੇ ਨਾਲ ਹੀ ਦੋ ਹਜ਼ਾਰ ਪੱਚੀ ਦਾ ਕੈਲੰਡਰ ਜੋ ਤੁਹਾਨੂੰ ਉੱਪਰ ਦਿਖ ਰਿਹਾ ਹੈ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਦਿਨ ਸੀ ਬੁੱਧਵਾਰ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸੰਬਰ ਤੱਕ ਸਾਰੀਆਂ ਤਰੀਕਾਂ ਔਰ ਸਾਰੇ ਦਿਨ ਅਜਿਹੇ ਹੀ ਹਨ ਜਿਵੇਂ ਉੱਨੀ ਸੌ ਇਕਤਾਲੀ ਦੇ ਵਿੱਚ ਸਨ। ਸਵਾਲ ਇਹ ਉੱਠਦਾ ਹੈ, ਉੱਨੀ ਸੌ ਇਕਤਾਲੀ ਔਰ ਦੋ ਹਜ਼ਾਰ ਪੱਚੀ ਵਿੱਚ ਜੋ ਘਟਨਾਵਾਂ ਘਟ ਰਹੀਆਂ ਹਨ, ਕੀ ਇਹ ਇੱਕ ਸਮਾਨ ਹਨ? ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕਰੋਨਾ ਆਇਆ ਤਾਂ ਪੂਰੀ ਦੁਨੀਆ ਦੇ ਵਿੱਚ ਲੱਖਾਂ ਲੋਕਾਂ ਦੀ ਹੀ ਮੌਤ ਹੋ ਗਈ, ਜਿਸ ਦਾ ਬਹੁਤ ਵੱਡੇ ਪੱਧਰ ਤੇ ਸਾਨੂੰ ਪ੍ਰਭਾਵ ਭਾਰਤ ਵਿੱਚ ਵੀ ਦੇਖਣ ਨੂੰ ਮਿਲਿਆ। ਪਰ ਇਹ ਗੱਲ ਸੁਣ ਕੇ ਤੁਸੀਂ ਬੜੇ ਹੈਰਾਨ ਹੋਵੋਗੇ ਕਿ ਸਾਲ ਦੋ ਹਜ਼ਾਰ ਉੱਨੀ ਦਾ ਕੈਲੰਡਰ ਸਾਲ ਉੱਨੀ ਸੌ ਅਠਾਰਾਂ ਦੇ ਕੈਲੰਡਰ ਦੇ ਨਾਲ ਮਿਲਦਾ ਸੀ, ਔਰ ਸਾਲ ਉੱਨੀ ਸੌ ਅਠਾਰਾਂ ਦੇ ਵਿੱਚ ਸਪੈਨਿਸ਼ ਫਲੂ ਫੈਲਿਆ ਸੀ, ਜਦੋਂ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਲੋਕ ਇਸ ਬਿਮਾਰੀ ਦੇ ਨਾਲ ਵੱਡੇ ਪੱਧਰ ਤੇ ਮਰੇ ਸਨ, ਜਿੱਥੇ ਸੇਮ ਕੈਲੰਡਰ ਹੋਣ ਦੇ ਨਾਲ ਨਾਲ ਇੱਕੋ ਜਿਹੀਆਂ ਘਟਨਾਵਾਂ ਵੀ ਦੇਖਣ ਨੂੰ ਮਿਲੀਆਂ। ਅਗਰ ਉੱਨੀ ਸੌ ਇਕਤਾਲੀ ਦਾ ਇਤਿਹਾਸ ਦੇਖੀਏ ਤਾਂ ਜਾਪਾਨ ਨੇ ਅਮਰੀਕਾ ਦੇ ਨੌ ਸੈਨਾ ਦੇ ਬੇਸ ਦੇ ਉੱਪਰ ਅਟੈਕ ਕੀਤਾ ਸੀ, ਜਿਸ ਵਿੱਚ ਅਮਰੀਕੀ ਸੈਨਿਕ ਅਤੇ ਲੋਕ ਮਾਰੇ ਗਏ ਸੀ। ਉਸੇ ਹੀ ਤਰ੍ਹਾਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਈਰਾਨ ਔਰ ਇਜ਼ਰਾਈਲ ਵਿੱਚ ਜੋ ਯੁੱਧ ਲੱਗਿਆ ਹੋਇਆ ਹੈ, ਉਸ ਵਿੱਚ ਵੀ ਹਜ਼ਾਰਾਂ ਹੀ ਲੋਕ ਮਰ ਰਹੇ ਹਨ। ਇਸ ਤੋਂ ਪਹਿਲਾਂ ਭਾਰਤ ਔਰ ਪਾਕਿਸਤਾਨ ਦਾ ਯੁੱਧ ਲੱਗਿਆ। ਇਹਨਾਂ ਸਾਰੀਆਂ ਘਟਨਾਵਾਂ ਦਾ ਸੰਬੰਧ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਵਿੱਖਬਾਣੀ ਅਤੇ ਸੂਰਜ ਦੇ ਨੱਬੇ ਸਾਲ ਦੇ ਚੱਕਰ ਦੇ ਨਾਲ ਰਿਲੇਟ ਹੁੰਦਾ ਸਾਹਮਣੇ ਆਇਆ। ਜਿਵੇਂ ਤੁਸੀਂ ਹੈਰਾਨ ਹੋਏ ਹੋ ਕਿ ਦੋ ਹਜ਼ਾਰ ਪੱਚੀ ਅਤੇ ਉੱਨੀ ਸੌ ਇਕਤਾਲੀ ਦਾ ਕੈਲੰਡਰ ਸੇਮ ਹੈ, ਇਸੇ ਹੀ ਤਰ੍ਹਾਂ ਨੱਬੇ ਸਾਲ ਬਾਅਦ ਵੀ ਹਮੇਸ਼ਾ ਹੀ ਅਜਿਹੀਆਂ ਘਟਨਾਵਾਂ ਘਟਦੀਆਂ ਹਨ ਜੋ ਕੈਲੰਡਰ ਵਿੱਚ ਵੀ ਦੇਖਣ ਨੂੰ ਮਿਲੀਆਂ। ਔਰ ਇਹ ਜੋ ਨੱਬੇ ਸਾਲ ਬਾਅਦ ਘਟਣ ਵਾਲੀਆਂ ਘਟਨਾਵਾਂ ਹਨ, ਯੁੱਧ ਔਰ ਬਿਮਾਰੀਆਂ, ਇਸ ਦਾ ਸੰਬੰਧ ਹੈ ਸੂਰਜ ਦੇ ਨਾਲ। ਔਰ ਇਹ ਘਟਨਾਵਾਂ ਕਿਵੇਂ ਸੂਰਜ ਦੇ ਕਾਰਨ ਘਟਦੀਆਂ ਹਨ, ਬੜੇ ਹੀ ਗਹਿਰਾਈ ਦੇ ਨਾਲ ਵੱਖਰੀਆਂ ਵੱਖਰੀਆਂ ਉਦਾਹਰਣਾਂ ਦੇ ਕੇ ਇਸ ਵੀਡੀਓ ਦੇ ਵਿੱਚ ਅੱਗੇ ਸਮਝਾਇਆ ਗਿਆ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਵਿੱਚ ਜੋ ਘਟਨਾਵਾਂ ਘਟਣ ਵਾਲੀਆਂ ਹਨ ਉਸ ਤੋਂ ਸਾਡਾ ਬਚਾਅ ਹੋ ਸਕੇ, ਤਾਂ ਸਾਨੂੰ ਪਹਿਲਾਂ ਸਮਝ ਲੈਣਾ ਚਾਹੀਦਾ ਹੈ ਕਿ ਕਿੰਨੀ ਤਰੀਕ ਨੂੰ ਔਰ ਕਦੋਂ ਇਹ ਘਟਨਾਵਾਂ ਘਟਣਗੀਆਂ, ਜਿਸ ਦਾ ਵਰਣਨ ਇਸ ਵੀਡੀਓ ਦੇ ਅੰਤ ਤੱਕ ਕੀਤਾ ਗਿਆ ਹੈ। ਇਸ ਲਈ ਧਿਆਨ ਨਾਲ ਸਾਰੇ ਵੀਡੀਓ ਨੂੰ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਧੰਨ ਧੰਨ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਭਵਿੱਖਬਾਣੀਆਂ, ਭਾਰਤ ਪਾਕਿਸਤਾਨ ਦੇ ਯੁੱਧ ਅਤੇ ਸੂਰਜ ਤੇ ਹੋਣ ਵਾਲੇ ਐਕਸਪਲੋਜਨਸ ਦਾ ਧਰਤੀ ਉੱਪਰ ਘਟਣ ਵਾਲੀਆਂ ਬਿਮਾਰੀਆਂ ਜਿਵੇਂ ਕੋਵਿਡ ਉੱਨੀ ਔਰ ਕੋਵਿਡ ਅਠਾਰਾਂ, ਭੂਚਾਲ ਅਤੇ ਸੁਨਾਮੀ ਦੇ ਨਾਲ ਕੀ ਹੈ ਆਪਸ ਵਿੱਚ ਸੰਬੰਧ। ਇਹ ਵੀਡੀਓ ਵਿੱਚ ਸਾਰੀ ਘਟਨਾਵਾਂ ਨੂੰ ਤੱਥਾਂ ਦੇ ਆਧਾਰ ਤੇ ਅਤੇ ਪੂਰੇ ਸਾਇੰਟੀਫਿਕ ਤਰੀਕੇ ਦੇ ਨਾਲ ਹੀ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਕੀ ਹੈ ਨੱਬੇ ਈਅਰ ਦੇ ਸਾਈਕਲ ਦਾ ਇਹਨਾਂ ਸਾਰੀ ਘਟਨਾਵਾਂ ਦੇ ਨਾਲ, ਇਹਨਾਂ ਸਾਰੀਆਂ ਜੋ ਇਨਸੀਡੈਂਟ ਦੇ ਨਾਲ ਸੰਬੰਧ, ਕਿਉਂਕਿ ਹਰ ਨੱਬੇ ਸਾਲ ਦੇ ਦਰਮਿਆਨ ਹੀ ਇਹ ਸਾਰੀਆਂ ਵੱਡੀਆਂ ਘਟਨਾਵਾਂ ਧਰਤੀ ਦੇ ਉੱਪਰ ਪੂਰੇ ਵਰਲਡ ਦੇ ਵਿੱਚ ਘਟਦੀਆਂ ਹਨ, ਪੂਰੇ ਧਰਤੀ ਤੇ ਪਾਏ ਜਾਣ ਵਾਲੇ ਦੇਸ਼ਾਂ ਦੇ ਵਿੱਚ ਘਟਦੀਆਂ ਹਨ। ਔਰ ਧਰਤੀ ਤੇ ਘਟਣ ਵਾਲੀਆਂ ਘਟਨਾਵਾਂ ਦਾ ਸੰਬੰਧ ਸੌ ਸਾਖੀ ਦੇ ਆਧਾਰ ਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ ਹੈ, ਉਹ ਇਹ ਘਟਨਾਵਾਂ ਦੇ ਨਾਲ ਕੰਟਰਾਡਿਕਟਰੀ ਰਿਲਾਇਬਲ ਸਾਬਿਤ ਹੁੰਦੀਆਂ ਹਨ। ਧਰਤੀ ਸੂਰਜ ਤੋਂ ਹੀ ਟੁੱਟਿਆ ਹੋਇਆ ਇੱਕ ਤਾਰਾ ਹੈ। ਸੂਰਜ ਤੇ ਪਾਏ ਜਾਣ ਵਾਲੇ ਐਲੀਮੈਂਟਸ ਹੀ ਧਰਤੀ ਤੇ ਵੀ ਪਾਏ ਜਾਂਦੇ ਹਨ। ਧਰਤੀ ਦਾ ਉਪਜਾਊ ਹੋਣਾ, ਪੌਦੇ ਉਗਣੇ, ਫੋਟੋਸਿੰਥੇਸਿਸ ਇਨ ਪਲਾਂਟਸ, ਪਸ਼ੂ ਪੰਛੀ ਜੀਵ, ਸਮੁੰਦਰੀ ਜੀਵ, ਧਰਤੀ ਤੇ ਹੀ ਪਾਈ ਜਾਣ ਵਾਲੀ ਹਰ ਇੱਕ ਚੀਜ਼ ਸੂਰਜ ਦੇ ਪ੍ਰਕਾਸ਼ ਦੁਆਰਾ ਹੀ ਪ੍ਰਫੁੱਲਤ ਹੈ ਜਾਂ ਕਹਿ ਸਕਦੇ ਹਾਂ ਕਿ ਪ੍ਰਭਾਵਿਤ ਹੈ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਧਰਤੀ ਉੱਪਰ ਘਟਣ ਵਾਲੀਆਂ ਘਟਨਾਵਾਂ ਨੂੰ ਸੂਰਜ ਸਿੱਧੇ ਤੌਰ ਤੇ ਅੰਜਾਮ ਦਿੰਦਾ ਹੈ। ਪਰ ਤੁਸੀਂ ਕਦੇ ਇਹ ਨਹੀਂ ਸੋਚਿਆ ਹੋਵੇਗਾ ਕਿ ਧਰਤੀ ਉੱਪਰ ਯੁੱਧ, ਕਰੋਨਾ ਵਰਗੀਆਂ ਬਿਮਾਰੀਆਂ, ਸੁਨਾਮੀ, ਭੂਚਾਲ ਆਦਿ ਦਾ ਕਾਰਨ ਵੀ ਸੂਰਜ ਹੀ ਹੋ ਸਕਦਾ ਹੈ। ਅਸੀਂ ਇਸ ਸਭ ਨੂੰ ਸਾਇੰਟੀਫਿਕ ਅਤੇ ਪ੍ਰੈਕਟੀਕਲੀ ਥਿੰਗਸ ਦੇ ਨਾਲ ਪ੍ਰੋਪਰਲੀ ਸਮਝਾਂਗੇ। ਅਗਰ ਅਸੀਂ ਇਵੇਂ ਸਮਝੀਏ ਜਿਵੇਂ ਦੋ ਜੁੜਵਾ ਬੱਚੇ ਜੋ ਕਿ ਇੱਕ ਹੀ ਐਗ ਤੋਂ ਪੈਦਾ ਹੋਏ ਹੋਣ, ਮਾਂ ਦੇ ਇੱਕ ਹੀ ਆਂਡੇ ਤੋਂ ਦੋ ਬੱਚੇ ਜੋ ਪੈਦਾ ਹੁੰਦੇ ਹਨ, ਸਾਇੰਟਿਸਟ ਨੇ ਅਜਿਹੇ ਇੱਕੋ ਹੀ ਆਂਡੇ ਤੋਂ ਪੈਦਾ ਹੋਏ ਲੱਖਾਂ ਬੱਚਿਆਂ ਦਾ ਅਧਿਐਨ ਕੀਤਾ ਤਾਂ ਉਸ ਤੋਂ ਇਹ ਪਤਾ ਲੱਗਾ, ਜਦੋਂ ਇਹ ਜੁੜਵਾ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਬਿਮਾਰ ਹੁੰਦਾ ਹੈ, ਅਗਰ ਉਹ ਭਾਰਤ ਦੇ ਵਿੱਚ ਹੈ ਤਾਂ ਦੂਸਰਾ ਬੱਚਾ ਅਗਰ ਕੈਨੇਡਾ ਦੇ ਵਿੱਚ ਹੈ ਤਾਂ ਉਹ ਵੀ ਉਸੇ ਹੀ ਦਿਨ ਬਿਮਾਰ ਹੋਵੇਗਾ। ਦੂਸਰੇ ਐਕਸਪੈਰੀਮੈਂਟ ਵਿੱਚ ਇਹ ਪਾਇਆ ਗਿਆ, ਅਗਰ ਅਜਿਹੇ ਸੌ ਬੱਚਿਆਂ ਨੂੰ ਅਲੱਗ-ਅਲੱਗ ਕਮਰੇ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਵੀਹ ਚਿੱਤਰ ਬਣਾਉਣ ਦੇ ਲਈ ਕਿਹਾ ਜਾਵੇ ਤਾਂ ਇਹਨਾਂ ਵੱਲੋਂ ਬਣਾਏ ਗਏ ਵੀਹ ਚਿੱਤਰ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਇੱਕ ਦੂਜੇ ਦੇ ਨਾਲ ਮਿਲਦੇ ਹੋਣਗੇ। ਇੱਕ ਤੀਸਰੀ ਵੱਡੀ ਰਿਸਰਚ ਵਿੱਚ ਇਹ ਆਇਆ, ਅਗਰ ਇੱਕ ਬੱਚਾ ਮੰਨ ਲਓ ਕਿ ਭਾਰਤ ਦੇ ਵਿੱਚ ਮਰ ਜਾਂਦਾ ਹੈ ਤਾਂ ਦੂਸਰਾ ਬੱਚਾ ਵੀ ਘੱਟ ਤੋਂ ਘੱਟ ਤਿੰਨ ਦਿਨ ਅਤੇ ਵੱਧ ਤੋਂ ਵੱਧ ਤਿੰਨ ਮਹੀਨੇ ਦਰਮਿਆਨ ਪਹਿਲੇ ਬੱਚੇ ਦੇ ਮਰਨ ਤੋਂ ਬਾਅਦ ਉਹ ਵੀ ਹੀ ਮਰ ਜਾਵੇਗਾ, ਜੋ ਕਿ ਬੜੀ ਹੈਰਾਨ ਕਰਨ ਵਾਲੀ ਘਟਨਾ ਹੈ। ਇੱਕੋ ਹੀ ਐਗ ਤੋਂ ਪੈਦਾ ਹੋਏ ਦੋ ਬੱਚੇ ਅਜਿਹੇ ਹੀ ਹਨ ਜਿਵੇਂ ਕਿ ਸੂਰਜ ਤੋਂ ਪੈਦਾ ਹੋਇਆ ਧਰਤੀ ਔਰ ਧਰਤੀ ਉੱਪਰ ਪੈਦਾ ਹੋਏ ਇਨਸਾਨ, ਪੌਦੇ ਅਤੇ ਜੀਵ ਜੰਤੂ, ਇਹ ਸਾਰੇ ਹੀ ਇੱਕ ਦੂਜੇ ਤੋਂ ਇਵੇਂ ਪ੍ਰਭਾਵਿਤ ਹੁੰਦੇ ਹਨ ਜਿਵੇਂ ਕਿ ਇੱਕੋ ਹੀ ਐਗ ਤੋਂ ਪੈਦਾ ਹੋਏ ਦੋ ਜੁੜਵਾ ਬੱਚੇ। ਫੋਰਨ ਵਿੱਚ ਇੱਕ ਰਿਸਰਚ ਸੈਂਟਰ ਹੈ ਜਿਸ ਦਾ ਨਾਮ ਹੈ ਟਰੀ ਰਿਸਰਚ ਸੈਂਟਰ। ਜਲਦ ਹੀ ਅਸੀਂ ਆਪਣੇ ਸੂਰਜ ਦੇ ਕਾਰਨ ਧਰਤੀ ਉੱਪਰ ਘਟਣ ਵਾਲੀਆਂ ਵੱਡੀਆਂ ਘਟਨਾਵਾਂ ਦਾ ਆਪਸ ਵਿੱਚ ਕੀ ਸੰਬੰਧ ਹੈ ਜਾਣਾਂਗੇ। ਇਸ ਤੋਂ ਪਹਿਲਾਂ ਸਾਨੂੰ ਕੁਝ ਐਗਜ਼ਾਮਪਲਾਂ ਨੂੰ ਸਮਝਣਾ ਜ਼ਰੂਰੀ। ਜਿਵੇਂ ਕਿ ਦੱਸਿਆ, ਇੱਕ ਫੋਰਨ ਦੇ ਵਿੱਚ ਰਿਸਰਚ ਸੈਂਟਰ ਹੈ ਜਿਸ ਦਾ ਨਾਮ ਹੈ ਟਰੀ ਰਿਸਰਚ ਸੈਂਟਰ। ਜਦੋਂ ਪੌਦਿਆਂ ਨੂੰ ਕੱਟਿਆ ਜਾਂਦਾ ਹੈ ਤਾਂ ਉਹਨਾਂ ਨੇ ਦੇਖਿਆ ਕਿ ਉਸ ਦੇ ਵਿੱਚ ਕੁਝ ਰਿੰਗਸ, ਕੁਝ ਚੱਕਰ ਪਾਏ ਜਾਂਦੇ ਹਨ, ਜਿਸ ਨੂੰ ਦੇਖ ਕੇ ਅਸੀਂ ਪੌਦੇ ਦੀ ਉਮਰ ਦਾ ਪਤਾ ਲਗਾ ਸਕਦੇ ਹਾਂ। ਜਿੰਨੇ ਸਰਕਲ ਇੱਕ ਪੌਦੇ ਦੇ ਵਿੱਚ ਕੱਟਣ ਤੋਂ ਬਾਅਦ ਪਾਏ ਜਾਣ, ਰਿੰਗਸ ਪਾਈਆਂ ਜਾਣ, ਉਨੀ ਹੀ ਉਮਰ ਉਸ ਪੌਦੇ ਦੀ ਹੁੰਦੀ ਹੈ। ਰਿਸਰਚ ਸੈਂਟਰ ਨੇ ਇਹ ਇੱਕ ਖੋਜ ਕੀਤੀ, ਪਰ ਇਸ ਦੇ ਨਾਲ ਇੱਕ ਬੜੀ ਹੈਰਾਨੀਜਨਕ ਉਦੋਂ ਵੱਡੀ ਖੋਜ ਹੋਈ ਜਦੋਂ ਪ੍ਰੋਫੈਸਰ ਡੈਗਲਸ ਨੇ ਇਹ ਦੇਖਿਆ। ਇਸ ਦੇ ਨਾਲ ਹੀ ਮੌਸਮਾਂ ਦਾ ਇਫੈਕਟ ਵੀ ਉਸ ਰਿੰਗ, ਉਸ ਚੱਕਰ ਦੇ ਉੱਪਰ ਪੈਂਦਾ। ਅਗਰ ਉਸ ਸਾਲ ਦਾ ਮੌਸਮ ਗਰਮ ਔਰ ਖੁਸ਼ਕ ਹੋਵੇ ਤਾਂ ਰਿੰਗ ਚੌੜਾ ਬਣਦਾ ਹੈ, ਅਗਰ ਮੌਸਮ ਸਰਦੀਆਂ ਦਾ ਹੋਵੇ ਔਰ ਠੰਡਾ ਹੋਵੇ ਤਾਂ ਰਿੰਗ ਪਤਲਾ ਬਣਦਾ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਉਸ ਸਾਲ ਦਾ ਮੌਸਮ ਜ਼ਿਆਦਾ ਗਰਮ ਰਿਹਾ ਹੋਵੇਗਾ ਜਾਂ ਜ਼ਿਆਦਾ ਸਰਦ ਰਿਹਾ ਹੋਵੇਗਾ। ਪਰ ਇਸ ਤੋਂ ਬਾਅਦ ਜੋ ਇੱਕ ਘਟਨਾ ਹੋਰ ਸਮਝ ਲੱਗੀ, ਉਹ ਇਸ ਤੋਂ ਵੀ ਜ਼ਿਆਦਾ ਹੈਰਾਨੀ ਕਰਨ ਵਾਲੀ ਸੀ। ਪ੍ਰੋਫੈਸਰ ਡੈਗਲਸ ਨੇ ਦੇਖਿਆ ਕਿ ਹਰੇਕ ਗਿਆਰਾਂ ਸਾਲ ਬਾਅਦ ਪੌਦਿਆਂ ਦਾ ਰਿੰਗ ਜਿੰਨਾ ਵੱਡਾ ਪਾਇਆ ਜਾਂਦਾ ਹੈ, ਉਨਾ ਕਦੇ ਵੀ ਕਿਸੇ ਵੀ ਮੌਸਮ ਦੇ ਵਿੱਚ ਨਹੀਂ ਹੁੰਦਾ। ਔਰ ਇਸ ਦੇ ਨਾਲ ਉਹਨਾਂ ਨੇ ਇਹ ਸਮਝਿਆ ਕਿ ਇਹ ਗਿਆਰਾਂ ਸਾਲ ਦਾ ਵਰਤੁਲ ਚੱਕਰ ਉਹੀ ਚੱਕਰ ਹੈ ਜਦੋਂ ਹਰ ਇੱਕ ਗਿਆਰਾਂ ਸਾਲ ਬਾਅਦ ਸੂਰਜ ਦੇ ਉੱਪਰ ਵੱਡੇ ਐਕਸਪਲੋਜਨ ਹੁੰਦੇ ਹਨ ਅਤੇ ਮੂਵਮੈਂਟ ਹੁੰਦੇ ਹਨ, ਜਿਸ ਕਾਰਨ ਸੂਰਜ ਦੇ ਉੱਪਰ ਬਹੁਤ ਹੀ ਜ਼ਿਆਦਾ ਰੇਡੀਓ ਐਕਟੀਵਿਟੀ ਪਾਈ ਜਾਂਦੀ ਹੈ, ਜਿਸ ਕਾਰਨ ਜਿਸ ਦਾ ਇਫੈਕਟ ਧਰਤੀ ਦੇ ਉੱਪਰ ਪੌਦਿਆਂ ਔਰ ਬਾਕੀ ਚੀਜ਼ਾਂ, ਮਨੁੱਖ ਤੇ ਵੀ ਦੇਖਿਆ ਗਿਆ ਹੈ। ਇਸ ਕਾਰਨ ਹਰ ਗਿਆਰਾਂ ਸਾਲ ਬਾਅਦ ਜਦੋਂ ਰੇਡੀਓ ਐਕਟੀਵਿਟੀ ਸੂਰਜ ਦੇ ਉੱਪਰ ਵੱਡੇ ਪੱਧਰ ਤੇ ਹੁੰਦੀ ਹੈ, ਤਾਂ ਉਸ ਤੋਂ ਬਚਾਅ ਕਰਨ ਦੇ ਲਈ ਪੌਦੇ ਆਪਣੇ ਅੰਦਰ ਹਰ ਗਿਆਰਾਂ ਸਾਲ ਬਾਅਦ ਇੱਕ ਵੱਡੀ ਰਿੰਗ ਬਣਾਉਂਦੇ ਹਨ, ਜਿਸ ਕਾਰਨ ਪੌਦੇ ਉਹ ਸੂਰਜ ਤੋਂ ਆਉਣ ਵਾਲੀ ਧਰਤੀ ਤੇ ਰੇਡੀਓ ਐਕਟੀਵਿਟੀ ਤੋਂ ਬਚ ਸਕਣ। ਇਸ ਨੂੰ ਪੱਕੇ ਤੌਰ ਤੇ ਉਦੋਂ ਵੀ ਸਮਝਿਆ ਗਿਆ ਕਿ ਇਹ ਸੂਰਜ ਹੀ ਇਸ ਦਾ ਕਾਰਨ, ਜਦੋਂ ਇਹ ਪੂਰੇ ਦੁਨੀਆ ਦੇ ਵਿੱਚ ਪਾਏ ਜਾਣ ਵਾਲੀ ਸਾਰੇ ਹੀ ਦਰਖਤਾਂ ਦੇ ਵਿੱਚ ਗਿਆਰਾਂ ਸਾਲ ਬਾਅਦ ਇੱਕ ਵੱਡਾ ਚੱਕਰ ਬਣਦਾ ਹੈ। ਹਾਲਾਂਕਿ ਬਾਕੀ ਮੌਸਮਾਂ ਦੇ ਵਿੱਚ, ਜਿਵੇਂ ਭਾਰਤ ਦਾ ਮੌਸਮ ਗਰਮ ਹੈ ਔਰ ਰਸ਼ੀਆ ਦਾ ਮੌਸਮ ਠੰਡਾ ਹੈ ਔਰ ਅਫਰੀਕਾ ਦਾ ਮੌਸਮ ਬਹੁਤ ਹੀ ਗਰਮ ਔਰ ਖੁਸ਼ਕ ਹੈ, ਇਸ ਤਰ੍ਹਾਂ ਵੱਖ-ਵੱਖ ਮੌਸਮਾਂ ਦੇ ਵਿੱਚ ਬਾਕੀ ਸਾਲਾਂ ਦੇ ਵਿੱਚ ਵੱਖ-ਵੱਖ ਦੇਸ਼ ਉਸ ਮੌਸਮ ਦੇ ਹਿਸਾਬ ਦੇ ਨਾਲ ਆਪਣੇ ਅੰਦਰ ਚੱਕਰ ਬਣਾਉਂਦੇ ਹਨ। ਕਈ ਥਾਵਾਂ ਤੇ ਮੋਟਾ ਚੱਕਰ ਬਣਦਾ ਹੈ ਮੌਸਮ ਗਰਮ ਹੋਣ ਦੇ ਕਾਰਨ, ਪਰ ਉਸੇ ਹੀ ਸਾਲ ਕਈ ਜਗ੍ਹਾ ਤੇ ਉਹ ਚੱਕਰ ਪਤਲਾ ਬਣਦਾ ਹੈ। ਪਰ ਹਰ ਗਿਆਰਾਂ ਸਾਲ ਬਾਅਦ ਪੂਰੇ ਹੀ ਧਰਤੀ ਦੇ ਉੱਪਰ, ਭਾਵੇਂ ਮੌਸਮ ਸਰਦ ਹੋਵੇ, ਭਾਵੇਂ ਗਰਮ ਹੋਵੇ, ਭਾਵੇਂ ਬਰਫੀਲਾ ਹੋਵੇ, ਹਰ ਗਿਆਰਾਂ ਸਾਲ ਬਾਅਦ ਪੂਰੇ ਹੀ ਦੁਨੀਆ ਦੇ ਉੱਤੇ ਪਾਏ ਜਾਣ ਵਾਲੇ ਦਰਖਤਾਂ ਦੇ ਵਿੱਚ ਚੱਕਰ ਮੋਟਾ ਹੀ ਪਾਇਆ ਜਾਵੇਗਾ, ਜਿਸ ਤੋਂ ਇਹ ਪਤਾ ਲੱਗਾ ਕਿ ਪੂਰੀ ਦੁਨੀਆ ਦੇ ਉੱਪਰ ਹੀ ਸੂਰਜ ਦਾ ਗਿਆਰਾਂ ਸਾਲ ਬਾਅਦ ਜੋ ਚੱਕਰ ਦਾ ਸਾਈਕਲ ਦਾ ਇਫੈਕਟ ਧਰਤੀ ਦੇ ਉੱਪਰ ਪੈਂਦਾ ਹੈ, ਉਸ ਤੋਂ ਸੂਰਜ ਦੇ ਇਫੈਕਟ ਤੋਂ ਆਪਣੇ ਬਚਾਅ ਦੇ ਲਈ ਪੌਦੇ ਆਪਣੀ ਅੰਦਰ ਇੱਕ ਵੱਡਾ ਚੱਕਰ, ਇੱਕ ਵੱਡਾ ਵਰਤੁਲ ਬਣਾਉਂਦੇ ਹਨ, ਜਿਸ ਕਾਰਨ ਪ੍ਰੋਫੈਸਰਸ ਨੇ ਇਹਨਾਂ ਨੂੰ ਕਲਾਈਮੇਟ ਆਫ ਅਰਥ ਦਾ ਨਾਮ ਦਿੱਤਾ, ਜਦ ਕਿ ਕਲਾਈਮੇਟ ਆਫ ਅਰਥ ਦਾ ਨਾਂ ਦਾ ਕੋਈ ਵੀ ਸ਼ਬਦ ਐਗਜ਼ਿਸਟ ਨਹੀਂ ਕਰਦਾ। ਇਸ ਤੋਂ ਬਾਅਦ ਹੋਰ ਵੀ ਹੈਰਾਨੀਜਨਕ ਘਟਨਾਵਾਂ ਉਦੋਂ ਪਤਾ ਲੱਗੀਆਂ, ਜਿਸ ਤੋਂ ਬਾਅਦ ਇਹ ਸਮਝ ਆਇਆ ਕਿ ਮਨੁੱਖ ਦੇ ਉੱਪਰ ਵੀ ਇਸ ਘਟਨਾਵਾਂ ਦਾ, ਸੂਰਜ ਉੱਪਰ ਹੋਣ ਵਾਲੇ ਗਿਆਰਾਂ ਸਾਲ ਬਾਅਦ ਐਕਸਪਲੋਜਨ ਦਾ ਇਫੈਕਟ ਪੈਂਦਾ ਹੈ। ਹੁਣ ਤੱਕ ਮਨੁੱਖ ਦੇ ਉੱਪਰ ਇਹ ਗਿਆਰਾਂ ਸਾਲ ਦੇ ਚੱਕਰ ਦਾ ਇਫੈਕਟ ਦੇਖਿਆ ਗਿਆ, ਉਹ ਇਹ ਹੈ ਕਿ ਤੁਸੀਂ ਜਾਣਦੇ ਹੋਵੋਗੇ, ਮੈਂਸਟ੍ਰੂਏਸ਼ਨ ਮਾਹਵਾਰੀ ਦੇ ਦੌਰਾਨ ਹਰੇਕ ਗਰਲਸ ਔਰ ਲੇਡੀਜ਼ ਦੇ ਵਿੱਚ ਉਹਨਾਂ ਦਾ ਬਲੱਡ ਪਤਲਾ ਹੋ ਜਾਂਦਾ ਹੈ ਤਾਂ ਕਿ ਪੀਰੀਅਡ ਆਸਾਨੀ ਦੇ ਨਾਲ ਆ ਸਕਣ ਔਰ ਦਰਦ ਘੱਟ ਹੋਵੇ, ਜੋ ਕਿ ਅਜਿਹਾ ਆਦਮੀਆਂ ਦੇ ਵਿੱਚ, ਮੇਲਸ ਦੇ ਵਿੱਚ ਨਹੀਂ ਦੇਖਿਆ ਗਿਆ। ਪਰ ਰਿਸਰਚ ਦੇ ਵਿੱਚ ਇਹ ਪਾਇਆ ਗਿਆ ਕਿ ਹਰੇਕ ਗਿਆਰਾਂ ਸਾਲ ਬਾਅਦ ਆਦਮੀਆਂ ਦਾ ਬਲੱਡ, ਮੇਲਸ ਦਾ ਖੂਨ ਵੀ ਪਤਲਾ ਹੋ ਜਾਂਦਾ ਹੈ ਔਰ ਇਹ ਉਦੋਂ ਹੀ ਹੁੰਦਾ ਹੈ ਜਦੋਂ ਗਿਆਰਾਂ ਸਾਲ ਬਾਅਦ ਸੂਰਜ ਦੇ ਉੱਪਰ ਇੱਕ ਵੱਡਾ ਐਕਸਪਲੋਜਨ ਹੁੰਦਾ ਹੈ, ਰੇਡੀਓ ਐਕਟੀਵਿਟੀ ਹੁੰਦੀ ਹੈ। ਹੁਣ ਤੱਕ ਦੀ ਰਿਸਰਚ ਦੇ ਵਿੱਚ ਇਨਸਾਨਾਂ ਦੇ ਉੱਪਰ ਪਾਏ ਜਾਣ ਵਾਲੇ ਇਫੈਕਟ ਦੇ ਵਿੱਚ ਇਹੀ ਰਿਸਰਚ ਸਾਹਮਣੇ ਆਈ, ਜਿਸ ਵਿੱਚ ਵਿਅਕਤੀਆਂ ਦਾ, ਆਦਮੀਆਂ ਦਾ ਵੀ ਖੂਨ ਪਤਲਾ ਹੋ ਜਾਂਦਾ ਹੈ। ਜਿਵੇਂ ਤੁਸੀਂ ਜਾਣਿਆ ਹੈ ਕਿ ਹਰੇਕ ਗਿਆਰਾਂ ਸਾਲ ਬਾਅਦ ਸੂਰਜ ਉੱਪਰ ਬਿਗ ਰੇਡੀਏਸ਼ਨ ਹੁੰਦੀ ਹੈ, ਜਿਸ ਦਾ ਇਫੈਕਟ ਕਈ ਅਰਥਾਂ ਦੇ ਵਿੱਚ ਪੈਂਦਾ ਹੈ। ਠੀਕ ਇਵੇਂ ਹੀ ਇੱਕ ਹੋਰ ਰਿਸਰਚ ਵਿੱਚ ਵੱਡੀ ਖੋਜ ਹੋਈ ਹੈ, ਅਜਿਹਾ ਹੀ ਇੱਕ ਸਾਈਕਲ ਦਾ ਪਤਾ ਲੱਗਾ ਹੈ ਨੱਬੇ ਈਅਰਸ ਦਾ, ਸੂਰਜ ਦੇ ਹੋਣ ਵਾਲੇ ਵੱਡੇ ਇਫੈਕਟਸ ਔਰ ਬਦਲਾਅ ਜੋ ਧਰਤੀ ਦੇ ਉੱਪਰ ਵੱਡੇ ਪੱਧਰ ਤੇ ਅੰਜਾਮ ਦਿੰਦਾ ਹੈ ਵੱਡੀਆਂ ਘਟਨਾਵਾਂ ਨੂੰ, ਜੋ ਇਸ ਤੋਂ ਵੀ ਵੱਧ ਹੈਰਾਨ ਕਰਨ ਵਾਲਾ ਹੈ। ਔਰ ਇਸ ਦੇ ਸਾਰੇ ਹੀ ਬਹੁਤ ਵੱਡੇ ਪੱਧਰ ਤੇ ਵਿਗਿਆਨਿਕ ਤੱਥ ਹਨ, ਜਿਵੇਂ ਕਿ ਹਰ ਨੱਬੇ ਤੋਂ ਸੌ ਸਾਲ ਦੇ ਦਰਮਿਆਨ ਧਰਤੀ ਦੇ ਉੱਪਰ ਵੱਡੀਆਂ ਬਿਮਾਰੀਆਂ ਫੈਲਦੀਆਂ ਹਨ, ਜਿਵੇਂ ਕਰੋਨਾ ਇਸ ਵਾਰ ਫੈਲਿਆ ਦੋ ਹਜ਼ਾਰ ਉੱਨੀ ਦੇ ਵਿੱਚ। ਇਵੇਂ ਹੀ ਅੱਜ ਤੋਂ ਸੌ ਸਾਲ ਪਹਿਲਾਂ ਇੱਕ ਵੱਡੀ ਬਿਮਾਰੀ ਫੈਲੀ ਸੀ। ਉੱਨੀ ਸੌ ਅਠਾਰਾਂ ਔਰ ਉੱਨੀ ਸੌ ਵੀਹ ਦੇ ਵਿਚਕਾਰ ਵੀ ਇੱਕ ਸਪੈਨਿਸ਼ ਫਲੂ ਫੈਲਿਆ ਸੀ, ਜਿਸ ਵਿੱਚ ਪੰਜਾਹ ਮਿਲੀਅਨ ਲੋਕਾਂ ਦੀ ਮੌਤ ਹੋ ਗਈ ਸੀ। ਇਵੇਂ ਹੋਰ ਵੀ ਤੱਥ ਹਨ ਜਿਨ੍ਹਾਂ ਦੀ ਅਸੀਂ ਅਗਾਂਹ ਗੱਲ ਕਰਾਂਗੇ। ਪਹਿਲਾਂ ਇਸ ਗੱਲ ਨੂੰ ਸਮਝ ਲੈਣਾ ਜ਼ਰੂਰੀ ਹੈ। ਤੁਸੀਂ ਪਿਛਲੇ ਨੱਬੇ ਈਅਰ ਦੇ ਸਾਈਕਲ ਦੇ ਉੱਪਰ ਨਜ਼ਰ ਮਾਰੋ ਤਾਂ ਪਿਛਲੇ ਨੱਬੇ ਸਾਲ ਦੇ ਵਿੱਚ ਅਨੇਕਾਂ ਹੀ ਅਦਭੁਤ ਘਟਨਾਵਾਂ ਦੇਖਣ ਨੂੰ ਮਿਲੀਆਂ ਹਨ। ਅਗਰ ਲਗਭਗ ਅਠਾਰਾਂ ਸੌ ਪਚਵੰਜਾ ਈਸਵੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਈਸਵੀ ਤੱਕ ਅਸੀਂ ਸੂਰਜ ਦੇ ਇੱਕ ਨੱਬੇ ਈਅਰ ਦੇ ਚੱਕਰ ਨੂੰ ਸਮਝੀਏ ਤਾਂ ਇੱਕ ਵੱਡੀ ਗੱਲ ਸਮਝ ਆਉਂਦੀ ਹੈ। ਅਠਾਰਾਂ ਸੌ ਪਚਵੰਜਾ ਤੋਂ ਲੈ ਕੇ ਉੱਨੀ ਸੌ ਈਅਰ ਤੱਕ, ਉੱਨੀ ਸੌ ਈਸਵੀ ਤੱਕ ਸੂਰਜ ਦੇ ਪਹਿਲੇ ਪੰਤਾਲੀ ਸਾਲ ਸਾਈਕਲ ਦੇ ਹਨ, ਉਹ ਪੂਰੇ ਹੁੰਦੇ ਹਨ, ਜਦੋਂ ਆਮ ਨਾਲੋਂ ਘੱਟ ਜੰਗਾਂ ਹੋਈਆਂ, ਜਦੋਂ ਆਮ ਨਾਲੋਂ ਘੱਟ ਬਿਮਾਰੀਆਂ ਫੈਲੀਆਂ ਅਤੇ ਘੱਟ ਤੋਂ ਘੱਟ ਸੁਨਾਮੀ ਔਰ ਭੂਚਾਲ ਆਏ। ਔਰ ਅਗਰ ਇਸ ਤੋਂ ਅਗਲੇ ਚੱਕਰ ਵਿੱਚ ਉੱਨੀ ਸੌ ਈਸਵੀ ਤੋਂ ਉੱਨੀ ਸੌ ਪੰਤਾਲੀ ਈਸਵੀ ਤੱਕ ਦੇ ਸਮੇਂ ਨੂੰ ਦੇਖੀਏ, ਜੋ ਕਿ ਸੂਰਜ ਦੇ ਪੰਤਾਲੀ ਸਾਲ ਤੋਂ ਲੈ ਕੇ ਨੱਬੇ ਸਾਲ ਦੇ ਚੱਕਰ, ਜੋ ਕਿ ਦੂਜਾ ਭਾਗ ਹੈ, ਉਸ ਵੱਲ ਨਜ਼ਰ ਮਾਰੀਏ ਤਾਂ ਦੁਨੀਆ ਤੇ ਵੱਧ ਤੋਂ ਵੱਧ ਬਿਮਾਰੀਆਂ ਦੇਖਣ ਨੂੰ ਮਿਲੀਆਂ, ਲੜਾਈਆਂ ਹੋਈਆਂ, ਧਰਤੀ ਤੇ ਵੱਡੇ ਵੱਡੇ ਭੂਚਾਲ ਆਏ, ਸੁਨਾਮੀਆਂ ਹੋਈਆਂ, ਅਤਿਆਚਾਰ ਨੂੰ ਦੇਖਣ ਮਿਲੇ, ਜਿਸ ਵਿੱਚ ਸਾਨੂੰ ਉੱਨੀ ਸੌ ਈਸਵੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਈਸਵੀ ਤੱਕ ਫਸਟ world war ਔਰ ਸੈਕਿੰਡ world war, ਜੋ ਕਿ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ, ਤੇ ਦੂਸਰੀ ਜੰਗ ਉੱਨੀ ਸੌ ਉਨਤਾਲੀ ਈਸਵੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਈਸਵੀ ਤੱਕ ਦੇਖਣ ਨੂੰ ਮਿਲੀ। ਜਦੋਂ ਸੂਰਜ ਆਪਣੇ ਨੱਬੇ ਈਅਰ ਦੇ ਸਾਈਕਲ ਦਾ ਦੂਸਰਾ ਭਾਗ ਪੰਤਾਲੀ ਤੋਂ ਨੱਬੇ ਈਅਰ ਸਾਈਕਲ ਵਿੱਚ ਹੁੰਦਾ ਹੈ ਤਾਂ ਇਹ ਘਟਨਾਵਾਂ ਘਟਦੀਆਂ। ਔਰ ਦੂਜੀ ਜੋ ਵੱਡੀ ਘਟਨਾ ਸਾਹਮਣੇ ਆਈ, ਰਿਸਰਚ ਸਾਹਮਣੇ ਆਈ, ਦੂਜੀ ਘਟਨਾ ਜੋ ਦੇਖਣ ਨੂੰ ਮਿਲੀ, ਜਦੋਂ ਉੱਨੀ ਸੌ ਪੰਤਾਲੀ ਨੂੰ ਨੱਬੇ ਈਅਰ ਦਾ ਸੂਰਜ ਦੇ ਉੱਪਰ ਪੂਰਾ ਚੱਕਰ ਜੋ ਪੂਰਾ ਹੋ ਜਾਂਦਾ ਹੈ, ਜੋ ਕਿ ਅਠਾਰਾਂ ਸੌ ਪਚਵੰਜਾ ਈਸਵੀ ਤੋਂ ਸ਼ੁਰੂ ਹੁੰਦਾ ਹੈ ਅਤੇ ਉੱਨੀ ਸੌ ਈਸਵੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਈਸਵੀ ਤੱਕ ਸੂਰਜ ਦਾ ਇੱਕ ਚੱਕਰ ਦਾ ਦੂਜਾ ਭਾਗ ਪੂਰਾ ਹੋ ਜਾਂਦਾ ਹੈ, ਤਾਂ ਸਾਰੀ ਦੁਨੀਆ ਦੇ ਵਿੱਚ ਹੀ ਅਮਨ ਸ਼ਾਂਤੀ ਦੇਖਣ ਨੂੰ ਮਿਲੀ ਔਰ ਅਮਨ ਸ਼ਾਂਤੀ ਆਉਣੀ ਸ਼ੁਰੂ ਹੋ ਗਈ। ਸਾਰੇ ਦੇਸ਼ ਜੋ ਗੁਲਾਮ ਸਨ, ਉੱਨੀ ਸੌ ਪੰਤਾਲੀ ਤੋਂ ਬਾਅਦ ਪਚਾਨਵੇਂ ਤੋਂ ਨੜਿਨਵੇਂ ਪਰਸੈਂਟ ਦੇਸ਼ ਆਜ਼ਾਦ ਹੋਏ, ਜਿਸ ਵਿੱਚ ਜੇ ਅਸੀਂ ਏਸ਼ੀਆ ਵਿੱਚ ਨਜ਼ਰ ਮਾਰੀਏ ਤਾਂ ਭਾਰਤ ਉੱਨੀ ਸੌ ਪੰਤਾਲੀ ਦੇ ਵਿੱਚ ਯੂਕੇ ਤੋਂ ਆਜ਼ਾਦ ਹੁੰਦਾ ਹੈ, ਪਾਕਿਸਤਾਨ ਉੱਨੀ ਸੌ ਪੰਤਾਲੀ ਦੇ ਵਿੱਚ ਯੂਕੇ ਤੋਂ ਆਜ਼ਾਦ ਹੁੰਦਾ ਹੈ, ਬੰਗਲਾਦੇਸ਼ ਉੱਨੀ ਸੌ ਇਕਹੱਤਰ ਈਸਵੀ ਵਿੱਚ ਪਾਕਿਸਤਾਨ ਤੋਂ ਆਜ਼ਾਦ ਹੁੰਦਾ ਹੈ, ਇੰਡੋਨੇਸ਼ੀਆ ਉੱਨੀ ਸੌ ਪੰਤਾਲੀ ਦੇ ਵਿੱਚ ਨੀਦਰਲੈਂਡ ਤੋਂ ਆਜ਼ਾਦ ਹੁੰਦਾ ਹੈ, ਵੀਅਤਨਾਮ ਉੱਨੀ ਸੌ ਪੰਤਾਲੀ ਦੇ ਵਿੱਚ ਫਰਾਂਸ ਤੋਂ ਆਜ਼ਾਦ ਹੁੰਦਾ ਹੈ, ਫਿਲੀਪੀਨਸ ਉੱਨੀ ਸੌ ਛਿਆਲੀ ਵਿੱਚ ਯੂ ਐਸ ਤੋਂ ਆਜ਼ਾਦ ਹੁੰਦਾ ਹੈ, ਮਲੇਸ਼ੀਆ ਉੱਨੀ ਸੌ ਸਤਵੰਜਾ ਵਿੱਚ ਯੂਕੇ ਤੋਂ ਆਜ਼ਾਦ ਹੁੰਦਾ ਹੈ ਔਰ ਸ਼੍ਰੀਲੰਕਾ ਉੱਨੀ ਸੌ ਅਠਤਾਲੀ ਦੇ ਵਿੱਚ ਆਜ਼ਾਦ ਹੁੰਦਾ ਹੈ, ਜੋ ਕਿ ਯੂਕੇ ਤੋਂ ਆਜ਼ਾਦ ਹੋਇਆ। ਇਵੇਂ ਹੀ ਜੇ ਅਸੀਂ ਦੂਸਰੇ ਪਾਸੇ ਅਫਰੀਕਾ ਵਿੱਚ ਨਜ਼ਰ ਮਾਰੀਏ ਤੇ ਅਲਜੀਰੀਆ ਉੱਨੀ ਸੌ ਬਾਹਠ ਈਸਵੀ ਵਿੱਚ ਆਜ਼ਾਦ ਹੁੰਦਾ ਹੈ, ਅੰਗੋਲਾ ਉੱਨੀ ਸੌ ਪਝੱਤਰ ਵਿੱਚ ਆਜ਼ਾਦ ਹੋਇਆ, ਗਨਾ ਉੱਨੀ ਸੌ ਸਤਵੰਜਾ ਈਸਵੀ ਵਿੱਚ ਆਜ਼ਾਦ ਹੋਇਆ ਔਰ ਕੀਨੀਆ ਉੱਨੀ ਸੌ ਤਰੇਹਠ ਈਸਵੀ ਵਿੱਚ ਆਜ਼ਾਦ ਹੋਇਆ। ਔਰ ਇਹ ਲਿਸਟ ਅਜੇ ਵੀ ਬਹੁਤ ਲੰਮੀ ਹੈ, ਜੋ ਅਸੀਂ ਅਗਲੀ ਵੀਡੀਓ ਵਿੱਚ ਪੇਸ਼ ਕਰਾਂਗੇ। ਔਰ ਇਵੇਂ ਹੀ ਉੱਨੀ ਸੌ ਪੰਤਾਲੀ ਤੋਂ ਬਾਅਦ ਇਹ ਚੱਕਰ ਦੁਬਾਰਾ ਸ਼ੁਰੂ ਹੋ ਜਾਂਦਾ ਹੈ, ਜੋ ਕਿ ਉੱਨੀ ਸੌ ਨੱਬੇ ਔਰ ਦੋ ਹਜ਼ਾਰ ਤੱਕ ਇਸ ਦਾ ਪਹਿਲਾ ਚੱਕਰ ਪੂਰਾ ਹੋ ਜਾਂਦਾ ਹੈ ਔਰ ਦੂਸਰਾ ਚੱਕਰ ਪੰਤਾਲੀ ਤੋਂ ਲੈ ਕੇ ਨੱਬੇ ਈਅਰ ਦਾ ਸ਼ੁਰੂ ਹੁੰਦਾ ਹੈ। ਤਾਂ ਇਸ ਦੇ ਵਿੱਚ ਸਾਨੂੰ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਕੋਵਿਡ ਉੱਨੀ ਦੇਖਣ ਨੂੰ ਮਿਲਿਆ। ਇਵੇਂ ਹੀ ਜੋ ਅਸੀਂ ਸੌ ਸਾਲ ਔਰ ਨੱਬੇ ਸਾਲ ਪਹਿਲਾਂ ਦੇਖੀਏ ਤਾਂ ਉੱਨੀ ਸੌ ਅਠਾਰਾਂ ਦੇ ਵਿੱਚ ਇਵੇਂ ਹੀ ਸਪੈਨਿਸ਼ ਫਲੂ ਦੇਖਣ ਨੂੰ ਮਿਲਿਆ ਸੀ, ਜਿਸ ਵਿੱਚ ਸੌ ਮਿਲੀਅਨ ਲੋਕਾਂ ਦੀ ਮੌਤ ਹੋ ਗਈ। ਇਵੇਂ ਹੀ ਅਠਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਇੱਕ ਬਿਮਾਰੀ ਦੇਖਣ ਨੂੰ ਮਿਲੀ, ਜਿਸ ਨੂੰ ਫਸਟ ਕੋਲੇਰਾ ਪੈਂਡੈਮਿਕ ਦਾ ਨਾਮ ਦਿੱਤਾ ਗਿਆ ਔਰ ਜਿਸ ਵਿੱਚ ਇੱਕ ਲੱਖ ਤੋਂ ਵੱਧ ਇੰਡੀਆ, ਮਿਡਲ ਏਸ਼ੀਆ ਔਰ ਸਾਊਥ ਏਸ਼ੀਆ ਵਿੱਚ ਲੋਕਾਂ ਦੀ ਮੌਤ ਹੋਈ। ਇਵੇਂ ਹੀ ਉੱਨੀ ਸੌ ਵੀਹ ਦੇ ਵਿੱਚ ਇੱਕ ਹੋਰ ਬਿਮਾਰੀ ਫੈਲੀ, ਜਿਸ ਨੂੰ ਗ੍ਰੇਟ ਪਲੇਗ ਆਫ ਮਰਸਾਈਲ ਦਾ ਨਾਮ ਦਿੱਤਾ ਗਿਆ, ਜਿਸ ਵਿੱਚ ਇੱਕ ਲੱਖ ਤੋਂ ਵੱਧ ਲੋਕ ਮਾਰੇ ਗਏ ਫਰਾਂਸ, ਯੂਰਪ ਦੇ ਵਿੱਚ। ਕੀ ਹੈ ਕਾਰਨ ਸੂਰਜ ਦੇ ਨੱਬੇ ਈਅਰ ਦੇ ਸਾਈਕਲ ਦਾ? ਇਹ ਸਾਰੀਆਂ ਘਟਨਾਵਾਂ ਜੋ ਧਰਤੀ ਦੇ ਉੱਪਰ ਘਟਦੀਆਂ ਹਨ, ਇਸ ਨਾਲ ਸੰਬੰਧ ਜਾਣਾਂਗੇ ਇਸ ਵੀਡੀਓ ਦੇ ਦੂਜੇ ਭਾਗ ਦੇ ਵਿੱਚ ਪੂਰੇ ਹੀ ਵਿਸਤਾਰ ਦੇ ਨਾਲ। ਨੱਬੇ ਈਅਰ ਦੇ ਪੰਤਾਲੀ ਸਾਲ ਪਹਿਲੇ ਔਰ ਪੰਤਾਲੀ ਸਾਲ ਬਾਅਦ ਵਿੱਚ ਕਿਉਂ ਇਹ ਘਟਨਾਵਾਂ ਘਟਦੀਆਂ ਹਨ ਔਰ ਪਹਿਲੇ ਪੰਤਾਲੀ ਸਾਲ ਦੇ ਵਿੱਚ ਕਿਉਂ ਇਹ ਘਟਨਾਵਾਂ ਨਹੀਂ ਘਟਦੀਆਂ। ਔਰ ਇਸ ਦੇ ਨਾਲ ਹੀ ਜਾਣਾਂਗੇ ਕਿ ਤੀਸਰੀ world war ਇਸ ਦੇ ਆਧਾਰ ਤੇ ਕਦੋਂ ਹੋਣੀ ਹੈ ਔਰ ਕਦੋਂ ਨਵੀਂ ਵੱਡੀ ਬਿਮਾਰੀ ਆਵੇਗੀ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਵਿੱਖਬਾਣੀ ਦਾ, ਭਾਰਤ ਪਾਕਿਸਤਾਨ ਦੀ ਜੰਗ, ਖਾਲਸਾ ਰਾਜ ਦਾ, ਸੂਰਜ ਦੇ ਹੋ ਰਹੇ ਵੱਡੇ ਵਿਸਫੋਟ ਅਤੇ ਧਰਤੀ ਉੱਪਰ ਐਕਸਪਲੋਜ਼ਨ, ਭੂਚਾਲ, ਸੁਨਾਮੀ ਔਰ ਵੱਡੀਆਂ ਬਿਮਾਰੀਆਂ ਦਾ ਕੀ ਹੈ ਸੰਬੰਧ? ਕਿਉਂਕਿ ਸੂਰਜ ਤੇ ਉੱਨੀ ਸੌ ਪੰਤਾਲੀ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਪਹਿਲੇ ਭਾਗ ਦਾ ਸਾਈਕਲ ਪੂਰਾ ਹੋ ਚੁੱਕਾ ਹੈ, ਜੋ ਕਿ ਸ਼ਾਂਤਮਈ ਸੀ, ਔਰ ਦੂਸਰਾ ਭਾਗ ਸ਼ੁਰੂ ਹੋ ਚੁੱਕਾ ਹੈ, ਜਿਸ ਵਿੱਚ ਵੱਡੀਆਂ ਜੰਗਾਂ ਹੋਣੀਆਂ ਹਨ ਔਰ ਵੱਡੇ ਪੱਧਰ ਤੇ ਬਿਮਾਰੀਆਂ ਫੈਲਣਗੀਆਂ, ਜਿਸ ਵਿੱਚ ਸਾਨੂੰ ਕੋਵਿਡ ਤਿੰਨ ਦੇਖਣ ਨੂੰ ਮਿਲ ਚੁੱਕਾ ਹੈ ਔਰ ਭਾਰਤ ਪਾਕਿਸਤਾਨ ਦੀ ਜੰਗ ਸ਼ੁਰੂ ਵੀ ਹੋ ਚੁੱਕੀ ਹੈ ਔਰ ਇਹ ਇੱਕ ਵੱਡਾ ਰੂਪ ਜਲਦ ਹੀ ਲਵੇਗੀ। ਔਰ ਇਸ ਦਾ ਕੀ ਕਾਰਨ ਬਣੇਗਾ, ਦੂਜੀ ਹੀ ਵੀਡੀਓ ਦੇ ਵਿੱਚ ਅਸੀਂ ਪੂਰੇ ਵਿਸਤਾਰ ਦੇ ਨਾਲ ਸਭ ਕੁਝ ਭਾਰਤ, ਪਾਕਿਸਤਾਨ, ਯੂਕਰੇਨ, ਰਸ਼ੀਆ, ਚੀਨ ਔਰ ਅਮਰੀਕਾ, ਇਹ ਸਭ ਦੀ ਜੰਗ ਥਰਡ world war ਵਿੱਚ ਬਦਲ ਕੇ ਵੱਡੇ ਪੱਧਰ ਤੇ ਹੋਵੇਗੀ ਔਰ ਸੂਰਜ ਇਸ ਨੂੰ ਅੰਜਾਮ ਕਿਵੇਂ ਦੇਵੇਗਾ, ਅਗਲੀ ਹੀ ਵੀਡੀਓ ਵਿੱਚ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।